ਸਤਿਨਾਮ ਸ਼੍ਰੀ ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਵੱਲੋਂ ਜਿਹੜੀਆਂ ਸੇਵਾਵਾਂ ਮਿਲੀਆਂ ਨੇ ਉਹਨਾਂ ਨੂੰ ਨਿਭਾਉਂਦਿਆਂ ਹੋਇਆਂ ਅਸੀਂ ਗੁਰੂ ਦੀ ਕਿਰਪਾ ਦੇ ਨਾਲ ਗਾਸ਼ੋ ਬਾਈ ਟਾਂਡਾ ਇਹ ਤੇ ਲਗਾਨਾਂ ਦੇ ਵਿੱਚ ਹైదరాబాద్ ਦੇ ਬਿਲਕੁਲ ਨੇੜੇ ਪਿੰਡ ਆ ਇਹਨੂੰ ਹੁਣ ਇਹ ਦਸ਼ਮੇਸ਼ ਨਗਰ ਵੀ ਕਹਿੰਦੇ ਨੇ ਇਹ ਸਿੱਖ ਜਿਹੜੇ ਨੇ ਇਹ ਮੁੰਜਾਰੇ ਸਿੱਖ ਲੁਆਣੀ ਸਿੱਖ ਨੇ ਔਰ ਇੱਕ ਗੱਲ ਮੈਂ ਇੱਥੇ ਆਣ ਕੇ ਵੇਖੋ ਦੇਖੀ ਆ ਕਿ ਅੱਜ ਇੱਥੇ ਸਮਾਗਮ ਆ ਇਹਨਾਂ ਨੂੰ ਪਤਾ ਵੀ ਸਿੰਘ ਸਾਹਿਬ ਨੇ ਆਉਣਾ ਤੇ ਸੰਗਤ ਨੇ ਆਉਣਾ ਤੇ ਆਹ ਛੋਟੇ-ਛੋਟੇ ਬੱਚੇ ਦੁਪਹਿਰ ਵੇਲੇ ਤੋਂ ਹੀ ਸੇਵਾ ਕਰ ਰਹੇ ਆ ਇਹਨਾਂ ਦੇ ਸਿਰਾਂ ਦੇ ਉੱਤੇ ਕਿੰਨੇ ਸੋਹਣੇ ਪਟਕੇ ਆ ਤੇ ਕਈ ਬੱਚਿਆਂ ਨੂੰ ਇੱਥੇ ਪੰਜਾਬੀ ਵੀ ਆਉਂਦੀ ਆ ਅ ਲੈ ਇੜੀ ਸਸਾ ਆਹਾ ਖ ਖਾ ਅ ਗਾ ਕਾ ਗਾ ਚਾ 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 ਔਰ ਮੈਂ ਜਦੋਂ ਆਪਣੇ ਉਥੇ ਚੰਡੀਗੜ੍ਹ ਮਹਾੜੀ ਦੇਖਦਾ ਮਾਂ ਜਦੋਂ ਕੋਈ ਸਮਾਗਮ ਹੁੰਦਾ ਵਾ ਤੇ ਅਸੀਂ ਸੇਵਾ ਕਰਨ ਦੇ ਲਈ ਬੰਦੇ ਜਿਹੜੇ ਉਹ ਕਿਰਾਏ ਦੇ ਉੱਤੇ ਬਾਹਰੋਂ हायर ਕਰਦੇ ਆ ਤੇ ਕਈ ਵਾਰੀ ਉਹ ਸਿੱਖ ਵੀ ਨਹੀਂ ਹੁੰਦੇ ਇਨ੍ਹਾਂ ਸਿੱਖਾਂ ਤੋਂ ਇਹ ਸਿੱਖਣ ਦੀ ਲੋੜ ਆ ਕਿ ਭਾਵੇਂ ਇਹ ਆਰਥਿਕ ਤੌਰ ਤੇ ਅਮੀਰ ਨਹੀਂ ਹੈਗੇ ਬੜੇ ਪਛੜੇ ਨੇ ਇਨ੍ਹਾਂ ਦੇ ਕੋਲ ਜੀਵਨ ਜਿਉਣ ਦੇ ਚੰਗੇ ਸਾਧਨ ਵੀ ਨਹੀਂ ਆ ਪਰ ਇਹਦੇ باوجود ਇਹਨਾਂ ਨੇ ਸਿੱਖੀ ਨੂੰ ਸੰਭਾਲਿਆ ਤੇ ਸਿੱਖੀ ਦੇ ਨਾਲ ਨਾਲ ਹੀ ਇਹਨਾਂ ਨੇ ਵੇਖੋ ਸੇਵਾ ਦਾ ਜਿਹੜਾ ਸੰਕਲਪ ਆ ਬੀਬੀਆਂ ਵੀ ਇਥੋਂ ਦੀਆਂ ਸੇਵਾ ਕਰ ਰਹੀਆਂ ਭੈਣਾ ਔਰ ਛੋਟੇ-ਛੋਟੇ ਬੱਚੇ ਮean ਕੇ ਦੇਖਿਆ ਕੋਈ ਖੀਰ ਬਣਾ ਰਿਆ ਵਾ ਕੋਈ ਦਹੀਂ ਦਾ ਕੰਮ ਕਰ ਰਿਆ ਸੀ ਰਾਇਤਾ ਬਣਾਉਣ ਦੇ ਲਈ ਤੇ ਛੋਟੀਆਂ-ਛੋਟੀਆਂ ਬੱਚੀਆਂ ਪ੍ਰਸ਼ਾਦੇ ਭਗਾ ਰਹੀਆਂ ਇਹ ਸਾਨੂੰ ਪੰਜਾਬ ਵਾਲਿਆਂ ਨੂੰ ਵੀ ਸਾਰਿਆਂ ਨੂੰ ਔਰ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਨੂੰ ਇਹ ਗੱਲ ਤੇ ਧਿਆਨ ਦੇਣਾ ਚਾਹੀਦਾ ਵੀ ਇਹਨਾਂ ਨੇ ਸੇਵਾ ਦੇ ਸੰਕਲਪ ਨੂੰ ਗਰੀਬੀ ਦੇ ਵਿੱਚ ਵੀ ਸੰਭਾਲਿਆ ਹੋਇਆ ਤੇ ਸਾਡੇ ਕੋਲ ਸਾਰਾ ਕੁਝ ਹੀ ਆ ਅਸੀਂ ਵੀ ਜਦੋਂ ਕੋਈ ਗੁਰਮਤ ਸਮਾਗਮ ਹੁੰਦਾ ਅਸੀਂ ਸਾਰੇ ਜਾਣੇ ਆਪ ਜਾ ਕੇ ਬੱਚਿਆਂ ਨੂੰ ਨਾਲ ਲੈ ਕੇ ਸੇਵਾ ਕਰਿਆ ਕਰੀਏ ਕਿਉਂ ਕਰਨੀ ਆ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੇਵਾ ਦਾ ਸੰਕਲਪ ਦਿੱਤਾ ਇਹਦੇ ਨਾਲ ਸਾਡੇ ਬੱਚੇ ਜਿਹੜੇ ਆ ਇਹ ਸਿੱਖੀ ਦੇ ਨਾਲ ਜੁੜੇ ਰਹਿੰਦੇ ਆ ਬੜੀਆਂ ਇਹਨਾਂ ਦੀਆਂ ਸਮੱਸਿਆਵਾਂ ਉਹ ਵੀ ਸੰਗਤਾਂ ਨੂੰ ਜ਼ਰੂਰ ਸੁਣਨੀਆਂ ਚਾਹੀਦੀਆਂ ਦੂਜਾ ਇਨਾਂ ਤੋਂ ਸੇਵਾ ਦੀ ਸੇਧ ਲੈਣੀ ਚਾਹੀਦੀ ਆ ਆਪਾਂ ਸਾਰੇ ਜਾਣਦੇ ਆ ਇੱਕ ਵਾਰੀ ਕਾਬਲ ਦੀ ਧਰਤੀ ਤੋਂ ਸੰਗਤ ਆਈ ਹੀ ਅੰਮ੍ਰਿਤਸਰ ਸਾਹਿਬ ਔਰ ਦੂਰ ਤੋਂ ਆਈ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਤਾ ਗੰਗਾ ਜੀ ਆਪ ਪੁਤਲੀ ਘਰ ਉਥੇ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਅੰਮ੍ਰਿਤਸਰ ਸਾਹਿਬ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਆਪ ਗਏ ਮਾਤਾ ਗੰਗਾ ਜੀ ਗਏ ਸੰਗਤ ਦੂਰ ਤੋਂ ਆਈ ਹੀ ਉਹਨਾਂ ਨੂੰ ਗਰਮ ਪਾਣੀ ਕਰਕੇ ਦਿੱਤਾ ਇਸ਼ਨਾਨ ਦੇ ਲਈ ਮੁੱਠਾ ਚਾਪੀ ਕੀਤੀ ਉਹਨਾਂ ਦੀ ਥੱਕੇ ਸੀ ਅਗਲੇ ਦਿਨ ਸੰਗਤ ਜਦੋਂ ਗੁਰੂ ਦਰਬਾਰ ਦੇ ਵਿੱਚ ਪਹੁੰਚੀ ਤੇ ਸੰਗਤ ਵੇਖ ਕੇ ਹੈਰਾਨ ਰਹਿ ਗਈ ਵੀ ਇਹ ਤੇ ਉਹੀ ਨੇ ਜਿਹੜੇ ਕੱਲ ਸਾਡੀ ਸੇਵਾ ਕਰਦੇ ਪਿਆ ਸੀ ਤੋਂ ਸਾਖੀ ਕਹਿੰਦੀ ਵੀ ਉਹਨਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਵੀ ਵੀ ਤੁਸੀਂ ਸਾਡੀ ਸੇਵਾ ਕਰਦੇ ਰਹੇ ਪਾਤਸ਼ਾਹ ਸਾਨੂੰ ਮਾਫ ਕਰੋ ਗੁਰੂ ਸਾਹਿਬ ਨੇ ਕਿਹਾ ਸੇਵਾ ਕਰਨਾ ਸਾਡਾ ਸਿਧਾਂਤ ਆ ਸਿੱਖੀ ਦਾ ਇਸ ਕਰਕੇ ਸੇਵਾ ਕਰਨੀ ਚਾਹੀਦੀ ਆ ਤੋ ਅੱਜ ਜੇ ਸੇਵਾ ਦਾ ਪੱਖ ਸਾਡੇ ਜੋ ਮੰਨਫੀ ਹੋ ਰਿਹਾ ਤੇ ਸਾਨੂੰ ਗੁਰੂ ਤੋਂ ਸੇਧ ਲੈਣੀ ਚਾਹੀਦੀ ਸਾਰਿਆਂ ਨੂੰ ਸੇਵਾ ਕਰਦਿਆਂ ਕਰਦਿਆਂ ਅਸੀਂ ਵੀ ਸਾਡੇ ਬੱਚੇ ਵੀ ਜਿਹੜੇ ਆ ਉਹ ਸਿੱਖੀ ਦੇ ਨਾਲ ਜੁੜ ਜਾਂਦੇ ਆ ਸਾਨੂੰ ਸਾਰਿਆਂ ਨੂੰ ਗੁਰੂ ਦੀ ਸਿੱਖੀ ਦੇ ਨਾਲ ਜੁੜਨਾ ਚਾਹੀਦਾ ਸੇਵਾ ਦੇ ਨਾਲ ਜੁੜਨਾ ਚਾਹੀਦਾ ਜਦੋਂ ਵੀ ਤੁਸੀਂ ਇਹਨਾਂ ਇਲਾਕਿਆਂ ਚਾਹੁੰਦੇ ਹੋ ਇਹਨਾਂ ਪਰਿਵਾਰਾਂ ਦੇ ਵਿੱਚ ਆਓ ਇਹ ਤਕਰੀਬਨ ਸਾਡੇ 1.5 400 ਸਿੱਖ ਜਿਹੜਾ ਵਾ ਇਸ ਪਿੰਡ ਦੇ ਵਿੱਚ ਰਹਿੰਦਾ ਵਾ ਇਹਨਾਂ ਦੇ ਚਿਹਰੇ ਮੋਹਰੇ ਵੇਖੋ ਕਿਵੇਂ ਸਿੱਖੀ ਨੂੰ ਇਹਨਾਂ ਨੇ ਸੰਭਾਲਿਆ ਆ ਇਹਨਾਂ ਦੇ ਕੋਲ ਆਣ ਕੇ ਆਪਾਂ ਬਈਏ ਇਹਨਾਂ ਦੇ ਨਾਲ ਗੁਰਮਤਿ ਦੀਆਂ ਬਾਤਾਂ ਪਾਈਏ ਗੁਰੂ ਦੀਆਂ ਗੱਲਾਂ ਕਰੀਏ ਔਰ ਇਹਨਾਂ ਦੀਆਂ ਸਮੱਸਿਆਵਾਂ ਵਾਂ ਜਿਹੜੀਆਂ ਮੁਸ਼ਕਲਾਂ ਵਾਂ ਜਿਹੜੀਆਂ ਉਹ ਵੀ ਆਪਾਂ ਸਾਰੇ ਜਾਣੇ ਜਰੂਰ ਸੁਣੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ